ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ 1 ਫਰਵਰੀ ਨੂੰ ਪੰਜਾਬ ਦੌਰੇ ਤੇ ਆ ਰਹੇ ਨੇ ਤੇ ਨਵੇਂ ਸਾਲ ਮੌਕੇ ਉਹਨਾਂ ਦਾ ਪਹਿਲਾ ਦੌਰਾ ਹੈ ਤੇ ਉਧਰ 2027 ਦੀਆਂ ਵਿਧਾਨ ਸਭਾ ਦੀਆਂ ਚੋਣਾਂ ਵੀ ਨਜ਼ਦੀਕ ਆ ਚੁੱਕੀਆਂ ਨੇ ਤੇ ਇਹਦੇ ਪਿੱਛੇ ਕਿਹੜੇ-ਕਿਹੜੇ ਵੱਡੇ ਕਾਰਨ ਨੇ, ਕੀ ਸਿਆਸਤ ਹੈ ਜਿਹੜਾ ਪੰਜਾਬ ਦੌਰੇ ਨੂੰ ਲੈ ਕੇ ਉਹਨਾਂ ਦੀ ਖਾਸ ਰਹੂਗੀ, BJP ਦੀਆਂ ਕੀ ਰਣਨੀਤੀਆਂ ਰਹਿਣਗੀਆਂ ਤੇ ਕਿਹੜੇ ਐਲਾਨ ਜਿਹੜੇ ਨੇ ਉਹ ਪ੍ਰਧਾਨ ਮੰਤਰੀ ਪੰਜਾਬ 'ਚ ਆ ਕੇ ਕਰ ਸਕਦੇ ਨੇ, ਵਾਅਦੇ ਕਿਹੜੇ ਕਰ ਸਕਦੇ ਨੇ, ਇਹਦੇ ਉੱਤੇ ਡੂੰਘਾਈ ਨਾਲ ਚਰਚਾ ਕਰਾਂਗੇ। ਸਾਡੇ ਨਾਲ Rajiv Gandhi National University of Law ਤੋਂ ਡਾਕਟਰ ਨਰਿੰਦਰ ਸਿੰਘ ਫੋਨ ਲਾਈਨ ਤੇ ਮੌਜੂਦ ਨੇ। ਸਭ ਤੋਂ ਪਹਿਲਾਂ ਡਾਕਟਰ ਸਾਹਿਬ, nidar punjabi media ਤੇ ਸਵਾਗਤ ਹੈ, ਜੀ ਆਇਆਂ ਨੂੰ।
ਨਿਡਰ ਪੰਜਾਬ ਤੇ ਨਿਡਰ ਪੰਜਾਬ ਦੇ ਸਾਰੇ ਸਰੋਤਿਆਂ ਨੂੰ ਮੇਰੀ ਪਿਆਰ ਭਰੀ ਸਤਿ ਸ੍ਰੀ ਅਕਾਲ।
ਸਰ, ਜਿਵੇਂ ਪਹਿਲੀ ਫੇਰੀ ਹੈ ਪ੍ਰਧਾਨ ਮੰਤਰੀ ਦੀ, ਹੈ ਨਾ, ਇੱਕ ਕਹਿ ਲਈਏ ਕਿ ਵੱਡਾ ਕਾਰਜ ਹੈ, ਕਿਉਂਕਿ ਉਹ ਭਾਵੇਂ ਕਿਸੇ ਵੀ ਮਕਸਦ ਲਈ ਆ ਰਹੇ ਨੇ, ਪਰ ਇਹਦੇ ਪਿੱਛੇ ਸਿਆਸੀ ਚਰਚਾਵਾਂ ਵੀ ਚੱਲ ਰਹੀਆਂ ਨੇ। ਸਭ ਤੋਂ ਪਹਿਲਾਂ ਇੱਕ ਤੁਸੀਂ ਜਾਣਕਾਰੀ ਦਿਓ ਕਿ ਜਿਹੜਾ ਉਹਨਾਂ ਨੇ ਆਉਣਾ ਹੈ, ਉਹਨਾਂ ਦੀ ਫੇਰੀ ਨੂੰ ਕਿਵੇਂ ਦੇਖਦੇ ਹੋ, ਇਹਦੇ ਪਿੱਛੇ ਸਿਆਸਤ ਕੀ ਹੈ ਤੇ ਉਹਨਾਂ ਦੇ ਆਉਣ ਦਾ ਅਸਲ ਮਕਸਦ ਕੀ ਹੈ?
ਹਾਂਜੀ, ਤੇ ਪਹਿਲਾਂ ਤਾਂ ਆਪਾਂ ਜਦੋਂ ਗੱਲ ਕਰਦੇ ਹਾਂ ਵੀ ਪਹਿਲੇ ਦੇਸ਼ ਦੇ ਪ੍ਰਧਾਨ ਮੰਤਰੀ ਦਾ ਆਉਣਾ ਤੇ ਬਹੁਤ ਇੱਕ ਹਿਸਟੋਰੀਕਲ ਪੁਆਇੰਟ ਆਫ View ਦੇ ਪੁਆਇੰਟ 'ਤੇ ਵੀ ਆਪਾਂ ਦੇਖ ਸਕਦੇ ਹਾਂ।
ਜੀ।
ਔਰ ਦੂਸਰੀ ਗੱਲ ਵੀ ਸਾਡੇ ਪੰਜਾਬ ਦੇ ਲਈ ਇੱਕ ਮਾਣ ਦੀ ਗੱਲ ਹੈ ਵੀ ਇੱਕ ਸਨਮਾਨਜਨਕ ਹਸਤੀ ਜਿਹੜੀ ਹੈ ਆਪਣੇ ਦੇਸ਼ ਦੀ, ਠੀਕ ਹੈ, ਜਿਹਦਾ ਆਪਾਂ ਗੱਲ ਕਹਿ ਰਹੇ ਹਾਂ ਪ੍ਰਧਾਨ ਮੰਤਰੀ ਸਾਹਿਬ ਦਾ ਆਉਣਾ।
ਹੂੰ।
ਔਰ ਦੂਸਰਾ ਹੁਣ ਜਿਹੜੀ ਆਪਾਂ ਚਰਚਾ ਗੱਲ ਕਰ ਰਹੇ ਹਾਂ ਵੀ ਇੱਕ ਤਾਂ ਹੁਣ ਬਜਟ ਸੈਸ਼ਨ ਹੈ 1 ਫਰਵਰੀ ਨੂੰ, ਅਤੇ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਡਾਕਟਰ ਨਰਿੰਦਰ ਆਪਣਾ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਨੇ ਅਤੇ ਪਹਿਲਾਂ ਤਾਂ ਬਜਟ ਸੈਸ਼ਨ ਨੂੰ ਅਟੈਂਡ ਕਰਨਾ। ਵੀ ਜਿਵੇਂ ਆਪਾਂ ਬਜਟ ਦੀ ਗੱਲ ਕਰਦੇ ਹਾਂ ਅਤੇ ਦੇਸ਼ ਦੀ ਆਰਥਿਕਤਾ ਦੀ ਜਿਹੜੀ ਰੀੜ੍ਹ ਦੀ ਹੱਡੀ ਹੁੰਦਾ ਸਾਡੇ ਦੇਸ਼ ਦਾ ਬਜਟ, ਅਤੇ ਉਹ ਬਜਟ ਤੋਂ ਵੀ ਸਾਨੂੰ ਪਹਿਲਾਂ ਪੂਰੇ ਦੇਸ਼ ਨੂੰ ਵੀ ਅਤੇ ਸਾਨੂੰ ਪੰਜਾਬ ਨੂੰ ਵੀ ਬਹੁਤ ਉਮੀਦਾਂ। ਔਰ ਦੂਸਰੀ ਗੱਲ ਆਪਾਂ ਗੱਲ ਕਰ ਰਹੇ ਹਾਂ ਅਤੇ ਪੰਜਾਬ ਦੇ ਵਿੱਚ ਫੇਰੀ ਦੇ ਮਾਇਨੇ ਕੀ। ਜਦੋਂ ਆਪਾਂ ਪੰਜਾਬ ਦੇ ਵਿੱਚ ਫੇਰੀ ਦੀ ਗੱਲ ਕਰਦੇ ਹਾਂ, ਇੱਕ ਤਾਂ ਗੱਲ ਆਉਂਦਾ ਵੀ ਪੰਜਾਬ ਦੇ ਵਿੱਚ ਹੁਣ ਜਿਵੇਂ ਇਲੈਕਸ਼ਨ ਦਾ ਜਿਹੜਾ ਵੀ ਦੌਰ ਜਿਹੜਾ ਸ਼ੁਰੂ ਹੋਣ ਵਾਲਾ ਹੀ ਹੈ, 2027 ਤੱਕ ਹੈ, ਵੀ ਸਿਰਫ 10 ਕੁ ਮਹੀਨੇ ਬਾਕੀ 2027 ਦੀ ਇਲੈਕਸ਼ਨ ਦੇ ਲਈ। ਅਤੇ ਇੱਕ ਆਪਾਂ ਜਿਹੜੀ ਗੱਲ ਕਰ ਰਹੇ ਹਾਂ ਵੀ ਜਿਹੜਾ ਇਹ ਆਪਣਾ ਮੇਨ ਚੱਲ ਰਹੀ ਹੈ ਵੀ ਗੱਲ, ਅਤੇ ਹੁਣ ਮਤਲਬ 26 ਜਨਵਰੀ ਦੇ ਮੌਕੇ ਦੇ ਉੱਤੇ ਪਹਿਲਾਂ ਦੀ ਸੰਤ ਬਾਬਾ ਜਿਹੜਾ ਨਿਰੰਜਨ ਦਾਸ ਜੀ ਹੈ, ਇਹ ਡੇਰਾ ਸੱਚਖੰਡ ਬਲਾਂ ਦੇ ਜਿਹੜੇ ਮੁਖੀ ਨੇ, ਅਤੇ ਉਹਨਾਂ ਨੂੰ ਪਹਿਲਾਂ ਪਦਮ ਵਿਭੂਸ਼ਣ ਦੇ ਨਾਲ ਸਨਮਾਨਿਤ ਕੀਤਾ ਗਿਆ 26 ਜਨਵਰੀ ਦੇ ਮੌਕੇ 'ਤੇ।
ਜੀ ਜੀ।
ਅਤੇ ਇੱਕ ਜਿਹੜੀ ਫਰਵਰੀ ਨੂੰ ਹੈ 649ਵਾਂ ਜਿਹੜਾ ਦਿਹਾੜਾ ਮਨਾਇਆ ਜਾ ਰਿਹਾ ਹੈ, ਅਤੇ ਉਹਦੇ ਵਿੱਚ ਭਗਤ ਰਵਿਦਾਸ ਜੀ ਦਾ ਜਨਮ ਦੇ ਰਿਗਾਰਡਿੰਗ ਦੇ ਵਿੱਚ, ਠੀਕ ਹੈ, ਉਹਨਾਂ ਨੇ ਉੱਥੇ ਪਹੁੰਚਣਾ 1 ਫਰਵਰੀ ਨੂੰ। ਅਤੇ ਨਾਲ 1 ਫਰਵਰੀ ਨੂੰ ਪੰਜਾਬ ਦੇ ਵਿੱਚ ਲੁਧਿਆਣੇ ਦੇ ਵਿੱਚ ਇੱਕ ਜਿਹੜਾ ਹਵਾਈ ਅੱਡਾ ਹੈ, ਆਦਮਪੁਰ ਹਵਾਈ ਅੱਡਾ, ਉਹਦਾ ਉਦਘਾਟਨ ਵੀ ਕਰਨਾ ਹੈ।
ਤੇ ਹੁਣ ਉੱਥੇ ਵੀ ਮਤਲਬ ਇੱਕ ਸਿਆਸਤ ਹੋਰ ਵੀ ਨਾਲ ਉੱਭਰ ਗਈ ਹੈ, ਤੇ ਉਹ ਕਹਿੰਦੇ ਵੀ ਜਿਹੜਾ ਆਦਮਪੁਰ ਵਾਲਾ ਜਿਹੜਾ ਹਵਾਈ ਅੱਡੇ ਦਾ ਉਦਘਾਟਨ ਕਰਨਾ ਵੀ ਉਹ 6 ਸਾਲ ਤੋਂ ਲਗਾਤਾਰ ਮਤਲਬ ਬੰਦ ਪਿਆ ਸੀ, ਤੇ ਉਹਦਾ ਹੁਣ ਉਦਘਾਟਨ ਕਰਨਾ ਹੈ।
ਜੀ ਜੀ।
ਤੇ ਉਹਦੇ ਨਾਲ ਪੂਰੇ ਮਾਲਵਾ ਦੇ ਵਿੱਚ ਵੀ ਤੇ ਦੁਆਬੇ ਦੇ ਵਿੱਚ ਵੀ ਤੇ ਮਤਲਬ ਜਿਹੜੀਆਂ ਹਵਾਈ ਸੇਵਾਵਾਂ ਸ਼ੁਰੂ ਹੋਣਗੀਆਂ। ਔਰ ਦੂਸਰਾ ਹੁਣ ਭਗਵੰਤ ਮਾਨ ਜੀ ਨੇ ਵੀ ਰਿਕੁਐਸਟ ਕੀਤੀ ਹੈ ਵੀ ਉਸ ਆਦਮਪੁਰ ਹਵਾਈ ਅੱਡੇ ਦਾ ਨਾਮ ਵੀ ਭਗਤ ਰਵਿਦਾਸ ਜੀ ਦੇ ਨਾਂ ਦੇ ਉੱਤੇ ਹੀ ਰੱਖਿਆ ਜਾਏ।
ਜੀ ਜੀ।
ਠੀਕ ਹੈ। ਤੇ ਇੱਕ ਤਾਂ ਮਤਲਬ ਆਪਾਂ ਕਹਿ ਹੀ ਰਹੇ ਹਾਂ ਵੀ ਮਤਲਬ ਰਵਿਦਾਸ ਜੀ ਜਯੰਤੀ ਦੇ ਮੌਕੇ ਦੇ ਉੱਤੇ ਉਹਨਾਂ ਨੇ ਡੇਰਾ ਸੱਚਾ ਬਲਾਂ ਦੇ ਵਿੱਚ ਵਿਜ਼ਿਟ ਕਰਨਾ, ਤੇ ਦੂਜਾ ਹਵਾਈ ਅੱਡੇ ਦੇ ਨਾਂ ਦੇ ਵੀ ਹੁਣ ਉਹਨਾਂ ਨੇ ਸ਼ੁਰੂ ਕਰ ਦਿੱਤਾ ਵੀ ਉਹਨਾਂ ਦਾ ਵੀ ਭਗਤ ਰਵਿਦਾਸ ਜੀ ਦੇ ਨਾਂ ਤੇ ਹੀ ਰੱਖਿਆ।
ਸਰ, ਜਿਸ ਤਰੀਕੇ ਨਾਲ guru ravidas ਜੀ ਦਾ ਜਾਂ ਹੋਰ ਗੁਰੂਆਂ ਦੇ ਜਿਹੜੇ ਜਨਮ ਦਿਹਾੜੇ ਹੁੰਦੇ ਨੇ, ਉਹ ਹਰ ਸਾਲ ਮਨਾਏ ਜਾਂਦੇ ਨੇ, ਪਰ ਪ੍ਰਧਾਨ ਮੰਤਰੀ ਨੇ ਜਿਹੜੇ ਉਹ ਇਸ ਮੌਕੇ ਮੈਨੂੰ ਲੱਗਦਾ ਸ਼ਾਇਦ ਪਹਿਲੀ ਵਾਰ ਪੰਜਾਬ ਆ ਰਹੇ ਨੇ, ਕਿਉਂਕਿ ਉਸ ਤੋਂ ਬਾਅਦ 2027 ਦੀਆਂ ਵਿਧਾਨ ਸਭਾ ਚੋਣਾਂ ਵੀ ਆ ਜਾਣੀਆਂ ਨੇ। ਜੇਕਰ ਆਪਾਂ ਸਿਆਸੀ ਪੱਖ ਤੋਂ ਦੇਖੀਏ ਤਾਂ ਉਸ ਨਜ਼ਰੀਏ ਨਾਲ ਕਿਵੇਂ ਦੇਖਦੇ ਹੋ ਤੁਸੀਂ?
ਜਿਹੜੀ ਤੁਹਾਡੀ ਗੱਲ ਹੈ ਵੀ ਪਹਿਲੀ ਤਾਂ ਗੱਲ ਆਪਾਂ ਗੱਲ ਕਰਦੇ ਹਾਂ ਵੀ ਇਹ ਇੱਕ ਜਿਹੜੀ ਹੈ ਵੀ ਜਿਹੜਾ ਡੇਰਾ ਮੁਖੀ ਜੀ ਦੇ ਹੈ ਨਿਰੰਜਨ ਦਾਸ ਜੀ, ਠੀਕ ਹੈ, ਤੇ ਇਹਨਾਂ ਨੂੰ ਪਦਮ ਸ਼੍ਰੀ ਮਿਲਣਾ ਪਹਿਲੇ ਆਪਣੇ ਆਪ ਵਿੱਚ ਬਹੁਤ ਵੱਡੀ ਮਾਣ ਵਾਲੀ ਗੱਲ ਹੈ। ਔਰ ਦੂਸਰਾ ਉੱਥੇ ਵਿਜ਼ਿਟ ਕਰਨਾ ਉਹ ਉਸ ਤੋਂ ਵੀ ਵੱਡਾ ਮਾਣ ਹੈ। ਤੇ ਦੂਸਰਾ ਵੀ ਜਿਹੜੇ ਰਵਿਦਾਸ ਭਾਈਚਾਰੇ ਦੇ ਵਿੱਚ ਬਹੁਤ ਜ਼ਿਆਦਾ ਖੁਸ਼ੀ ਦੀ ਲਹਿਰ ਪਾਈ ਜਾ ਰਹੀ ਹੈ ਵੀ ਪ੍ਰਧਾਨ ਮੰਤਰੀ ਜੀ ਖੁਦ ਇਨਵੋਲਵ ਹੋ ਰਹੇ ਨੇ ਫੰਕਸ਼ਨ ਦੇ ਵਿੱਚ। ਤੇ ਦੂਸਰੀ ਆਪਾਂ ਗੱਲ ਕਰ ਰਹੇ ਹਾਂ ਵੀ ਹੁਣ ਇਹਦੇ ਜਿਹੜੇ ਮਾਇਨੇ ਦੀ ਗੱਲ ਕਰ ਰਹੇ ਹਾਂ ਵੀ ਅਗਲੇ ਨੈਕਸਟ ਈਅਰ 650ਵਾਂ ਬਰਥਡੇ ਹੈ, ਤੇ ਹੁਣ ਜਿਹੜਾ ਕਰੰਟ ਰਨਿੰਗ ਦੇ ਵਿੱਚ 649ਵਾਂ ਬਰਥਡੇ ਮਨਾਉਣ ਲਈ ਆ ਰਹੇ ਨੇ, ਠੀਕ ਹੈ। ਤੇ ਨੈਕਸਟ ਈਅਰ ਜਿਹੜਾ 650ਵਾਂ ਬਰਥਡੇ ਐਨੀਵਰਸਰੀ ਹੈ, ਠੀਕ ਹੈ, ਉਹਦੇ ਵਿੱਚ 2027 ਦੇ ਵਿੱਚ ਹੋਏਗੀ। ਤੇ ਉਹ ਦੇਸ਼ ਭਰ ਦੇ ਵਿੱਚ ਪੰਜਾਬ ਸਰਕਾਰ ਨੇ ਵੀ ਫੈਸਲਾ ਕੀਤਾ ਵੀ ਇਹਨੂੰ ਦੇਸ਼ ਭਰ ਦੇ ਵਿੱਚ ਮਨਾਇਆ ਜਾਊਗਾ। ਤੇ ਹੁਣ ਗੱਲ ਕਰ ਰਹੇ ਹਾਂ ਵੀ ਆਪਣਾ ਜਿਹੜਾ ਵੀ ਇਹਦੇ ਸਿਆਸੀ ਮਾਇਨੇ ਦੀ ਵੀ ਗੱਲ ਕਰ ਰਹੇ ਹਾਂ। ਵੀ ਪਹਿਲਾਂ ਤਾਂ ਆਪਾਂ ਗੱਲ ਕਰ ਰਹੇ ਹਾਂ ਵੀ ਜਿਹੜੀ ਰਵਿਦਾਸ ਜਯੰਤੀ ਜੀ ਹੈ ਵੀ ਇੱਕ ਰਿਲੀਜੀਅਸ ਫੰਕਸ਼ਨ ਹੈ, ਤੇ ਪਰ ਇਹਦਾ ਜਿਹੜਾ ਸੋਸ਼ਲੀ ਵੀ ਇੰਪੈਕਟ ਬਹੁਤ ਜ਼ਿਆਦਾ ਹੈ ਤੇ ਪੋਲੀਟੀਕਲੀ ਵੀ ਇੰਪੈਕਟ ਬਹੁਤ ਜ਼ਿਆਦਾ ਹੈ।
ਜੀ ਜੀ।
ਤੇ ਜਦੋਂ ਆਪਾਂ ਸਪੈਸੀਫਿਕ ਗੱਲ ਕਰਦੇ ਹਾਂ ਵੀ ਵਾਈ ਡੇਰਾ ਮੈਟਰ ਕਿਉਂ ਕਰ ਰਹੀ ਹੈ, ਇਹਦੀ ਵਿਜ਼ਿਟ ਮੈਟਰ ਕਿਉਂ ਕਰ ਰਹੀ ਹੈ, ਠੀਕ ਹੈ, ਇਹਦੀ ਜਿਹੜੀ ਵਿਜ਼ਿਟ ਦਾ ਜਿਹੜਾ ਵੇਟੇਜ ਤਾਂ ਹੈ ਦੁਆਬਾ ਰੀਜਨ ਦੇ ਵਿੱਚ ਇਹ ਡੇਰੇ ਦੀ ਇੰਪੋਰਟੈਂਸ ਬਹੁਤ ਜ਼ਿਆਦਾ ਹੈ, ਤੇ ਰਵਿਦਾਸ ਭਾਈਚਾਰੇ ਜੀ ਦਾ ਬਹੁਤ ਹੀ ਜ਼ਿਆਦਾ ਮੁੱਖ ਆਧਾਰ ਕੇਂਦਰ ਵੀ ਹੈ।
ਜੀ।
ਤੇ ਇਹਨੂੰ ਅਸੀਂ ਹਾਰਟਲੈਂਡ ਵੀ ਕਹਿੰਦੇ ਹਾਂ ਕਿ ਪੰਜਾਬ ਦੀ ਜਿਹੜੀ ਦਲਿਤ ਪੋਲੀਟਿਕਸ ਹੈ ਉਹਦੀ ਹਾਰਟਲੈਂਡ, ਕਿ ਉੱਥੇ ਨਬਜ਼ ਅਗਰ ਪਛਾਣਨੀ ਹੈ ਤਾਂ ਉੱਥੋਂ ਹੀ ਪਤਾ ਚੱਲਦਾ, ਕਿਉਂਕਿ ਉਸ ਹਲਕੇ ਦੇ ਵਿੱਚ ਜਦੋਂ ਆਪਾਂ ਗੱਲ ਕਰਦੇ ਹਾਂ ਵੀ ਟੋਟਲ ਦੁਆਬੇ ਦੇ ਵਿੱਚ 23 ਸੀਟਾਂ ਨੇ।
ਜੀ। ਜੀ।
ਤੇ ਮਤਲਬ ਇੱਕ ਤਾਂ ਆਪਾਂ ਰਾਜਨੀਤਿਕ ਨਜ਼ਰੀਏ ਤੌਰ ਤੇ 23 ਸੀਟਾਂ ਦੀ ਗੱਲ ਕਰ ਰਹੇ ਹਾਂ, ਤੇ ਦੂਸਰਾ ਆਪਾਂ ਜਿਹੜਾ ਗੱਲ ਕਰ ਰਹੇ ਹਾਂ ਵੀ ਪੰਜਾਬ ਦੇ ਵਿੱਚ 32 ਜਿਹੜੀ ਪਾਪੂਲੇਸ਼ਨ 32% ਹੈ, ਉਹ ਦਲਿਤ ਪਾਪੂਲੇਸ਼ਨ ਹੈ।
ਜੀ।
ਕਿ ਪੰਜਾਬ ਦੇ ਵਿੱਚ ਜਿਹੜੀ ਹਾਈਐਸਟ ਪਾਪੂਲੇਸ਼ਨ ਹੈ ਪੂਰੇ ਦੇਸ਼ ਦੇ ਵਿੱਚ ਜਿਹੜੀ ਦਲਿਤ ਪਾਪੂਲੇਸ਼ਨ।
ਜੀ।
ਇੱਕ ਤਾਂ ਵੇਟੇਜ ਇਹ ਹੋ ਗਈ ਹੈ ਤੇ ਦੂਸਰੀ ਇਹ ਹੋ ਗਈ ਹੈ, ਜਦੋਂ ਆਪਾਂ ਦੁਆਬੇ ਦੀ ਗੱਲ ਕਰ ਰਹੇ ਹਾਂ ਸਪੈਸੀਫਿਕ ਹੈ, ਉੱਥੇ 45% ਜਿਹੜੀ ਹੈ ਦਲਿਤ ਪਾਪੂਲੇਸ਼ਨ ਉੱਥੇ ਰਹਿ ਰਹੀ ਹੈ ਪੰਜਾਬ ਦੇ। ਤੇ ਉੱਥੇ ਸਪੈਸੀਫਿਕ ਜਦੋਂ ਹੁਣ ਆਪਾਂ ਰਵਿਦਾਸ ਭਾਈਚਾਰੇ ਦੀ ਗੱਲ ਕਰ ਰਹੇ ਹਾਂ ਤੇ ਉੱਥੇ ਜਿਹੜੀ 19 ਸੀਟਾਂ ਦੇ ਉੱਪਰ ਮਤਲਬ ਡਾਇਰੈਕਟ ਹੀ ਉਹਨਾਂ ਦਾ ਇਨਫਲੂਐਂਸ ਹੈ। ਠੀਕ ਹੈ ਜੀ।
ਜੀ ਜੀ।
ਟੋਟਲ 117 ਅਸੈਂਬਲੀ ਸੈਗਮੈਂਟ ਹੈ ਤੇ ਇਹਦੇ ਵਿੱਚੋਂ ਜਿਹੜਾ ਆਪਾਂ ਦੁਆਬੇ ਦੀ ਗੱਲ ਕਰਾਂਗੇ ਤੇ ਦੁਆਬੇ ਦੇ ਵਿੱਚ 23 ਦੇ ਵਿੱਚੋਂ 19 ਸੀਟਾਂ ਦੇ ਡਾਇਰੈਕਟਲੀ ਉਹਨਾਂ ਦਾ ਇਨਫਲੂਐਂਸ ਹੈ। ਠੀਕ ਹੈ ਵੀ ਇਸ ਫੈਕਟਰ ਨੂੰ ਵੀ ਇਗਨੋਰ ਨਹੀਂ ਕੀਤਾ ਜਾ ਸਕਦਾ। ਫਿਰ ਆਪਾਂ ਗੱਲ ਕਰ ਰਹੇ ਹਾਂ ਵੀ ਜਦੋਂ ਹੁਣ PM ਸਾਹਿਬ ਦੀ ਵਿਜ਼ਿਟ ਹੈ ਤੇ 2022 ਦੀ ਜਿਹੜੀ ਅਸੈਂਬਲੀ ਇਲੈਕਸ਼ਨ ਦੇ ਵਿੱਚ ਵੀ ਪਹਿਲਾਂ ਡੇਰਾ ਦੀ ਕਰਦੇ ਜਦੋਂ ਆਪਾਂ ਗੱਲ ਕਰ ਰਹੇ ਹਾਂ ਤੇ ਉੱਥੇ ਕਾਂਗਰਸ ਤੇ ਆਮ ਆਦਮੀ ਪਾਰਟੀ ਨੂੰ ਕਾਫੀ ਇਹਦੀਆਂ ਵਧੀਆ ਸੀਟਾਂ ਮਿਲੀਆਂ।
ਜੀ ਜੀ।
ਆਮ ਆਦਮੀ ਪਾਰਟੀ ਵੀ 10 ਸੀਟਾਂ ਉੱਥੋਂ ਵਿਨਰ ਰਹੀ ਹੈ ਤੇ ਕਾਂਗਰਸ ਵੀ ਵਿਨਰ ਰਹੀ ਹੈ। ਠੀਕ ਹੈ, ਤੇ ਦੋਨਾਂ ਦਾ ਜਿਹੜਾ ਹੁਣ ਆਪਾਂ ਇੱਕ ਇਹ ਵੀ ਗੱਲ ਕਰ ਸਕਦੇ ਹਾਂ ਵੀ ਆਮ ਆਦਮੀ ਤੇ ਕਾਂਗਰਸ ਨੂੰ ਇੱਕ ਕਾਊਂਟਰ ਕਰਨ ਦੇ ਲਈ ਵੀ ਇੱਕ ਰਣਨੀਤੀ ਹੋ ਸਕਦੀ ਹੈ। ਠੀਕ ਹੈ, ਤੇ PM ਸਾਹਿਬ ਯੂਜ਼ਲੀ ਜਿਹੜੀ ਹੈ ਵੀ ਹੁਣ ਆਪਾਂ ਗੱਲ ਕਰ ਰਹੇ ਹਾਂ ਵੀ ਜਿਹੜਾ ਰਵਿਦਾਸੀ ਭਾਈਚਾਰਾ ਦਾ ਜਦ ਜਨਮ ਦਿਹਾੜਾ ਹੈ, ਪਹਿਲਾਂ ਵਾਰਾਣਸੀ ਦੇ ਵਿੱਚ ਮਨਾਇਆ ਜਾਂਦਾ ਸੀ। ਤੀਰਥ ਗੋਵਰਧਨ ਜਿਹੜਾ ਵਾਰਾਣਸੀ ਦੇ ਵਿੱਚ ਸਥਾਨ ਬਣਿਆ, ਜਿੱਥੇ ਉਹਨਾਂ ਦਾ ਜਨਮ ਸਥਾਨ ਸੀਗਾ ਭਾਈ ਰਵਿਦਾਸ ਜੀ ਦਾ, ਵਾਰਾਣਸੀ। ਠੀਕ ਹੈ ਜੀ।
ਜੀ ਜੀ।
ਤੇ ਜਿਹੜੀ ਵਾਰਾਣਸੀ ਦੀ ਮੈਂ ਗੱਲ ਕਰ ਰਹੀ ਹਾਂ, ਇਹ ਤਾਂ ਵੀ ਇੰਪੋਰਟੈਂਸ ਹੈ, ਪ੍ਰਧਾਨ ਮੰਤਰੀ ਮੋਦੀ ਸਾਹਿਬ ਦੀ ਜਿਹੜੀ ਹੈ ਪਾਰਲੀਮੈਂਟ ਕੌਂਸਟੀਟੂਐਂਸੀ ਉਹ ਵਾਰਾਣਸੀ ਹੈ।
ਜੀ ਜੀ।
ਵਾਰਾਣਸੀ ਦੇ ਵਿੱਚ ਹੀ ਭਗਤ ਰਵਿਦਾਸ ਜੀ ਦਾ ਬਰਥ ਪਲੇਸ ਸੀ ਹੈ। ਪਹਿਲਾਂ ਵੀ ਸਿਰਫ ਆਪਣੇ PM ਸਾਹਿਬ ਮਤਲਬ ਜਿਹੜੇ ਸੀਗੇ ਵਾਰਾਣਸੀ ਦੇ ਵਿੱਚ ਹੀ ਸਪੈਸੀਫਿਕ ਵਿਜ਼ਿਟ ਕਰਦੇ ਹੁੰਦੇ ਸੀ, ਕਿਉਂਕਿ ਉਹਨਾਂ ਦੀ ਆਪਣੀ ਓਵਨ ਕੌਂਸਟੀਟੂਐਂਸੀ ਹੈ, ਦੁਬਾਰਾ ਆਪਣੀ ਕੌਂਸਟੀਟੂਐਂਸੀ ਦੀ ਗੱਲ ਕਰ ਰਹੇ ਹਾਂ।
ਜੀ ਜੀ।
ਤੇ ਹੁਣ ਉਹਦਾ ਜਿਹੜਾ ਇਨਫਲੂਐਂਸ ਦੀ ਗੱਲ ਕਰ ਰਹੇ ਹਾਂ ਵੀ ਹੁਣ ਉੱਥੇ ਵੀ ਸੈਲੀਬ੍ਰੇਸ਼ਨ ਕੀਤੀ ਜਾਏਗੀ ਤੇ ਆਪਾਂ ਜਲੰਧਰ ਦੀ ਵੀ ਗੱਲ ਕਰ ਰਹੇ ਹਾਂ, ਇੱਥੇ ਵੀ ਸੈਲੀਬ੍ਰੇਸ਼ਨ ਕੀਤੀ ਜਾਏਗੀ ਡੇਰਾ ਸੱਚਾ ਬਲਾਂ ਦੇ ਵਿੱਚ।
ਜੀ।
ਤੇ ਵੈਸੇ ਤਾਂ ਪੂਰੇ ਦੇਸ਼ ਭਰ ਦੇ ਵਿੱਚ ਹੀ ਮਨਾਉਣ ਦੀ ਗੱਲ ਕੀਤੀ ਜਾ ਰਹੀ
ਜੀ।
ਹੈ। ਤੇ ਹੁਣ ਆਪਾਂ ਡੇਰਾ ਸੱਚਖੰਡ ਬਲਾਂ ਜਿਹੜਾ ਹਿਸਟੋਰੀਕਲ ਹੈ, ਤੇ ਦੂਸਰਾ ਆਪਾਂ ਕਰਨ ਕਹਿੰਦੇ ਵੀ ਹਿਸਟੋਰੀਕਲ ਕਿਉਂ ਹੈ ਕਿ ਜਿਹੜੇ ਆਪਣੇ ਫਾਰਮਰ CM ਸਾਹਿਬ ਸੀਗੇ ਤੇ charanjit singh channi, ਉਹ ਖੁਦ ਉੱਥੋਂ ਮਤਲਬ ਮੈਂਬਰ ਪਾਰਲੀਮੈਂਟ ਹੈ ਐਟ ਪ੍ਰੈਜ਼ੈਂਟ। ਇਸ ਕਰਕੇ ਵੀ ਮਤਲਬ ਉਹਦੀ ਇੰਪੋਰਟੈਂਸ ਵੱਧ ਜਾਂਦੀ ਹੈ ਵੀ ਪਹਿਲਾਂ ਸਾਬਕਾ CM ਰਹਿ ਚੁੱਕੇ ਨੇ, ਨੈਚੁਰਲ ਹੈ ਇਨ ਫਿਊਚਰ ਵੀ ਉਹਨਾਂ ਦੀ ਦਾਅਵੇਦਾਰੀ ਤੇ ਮਜ਼ਬੂਤ ਹੈ ਉਹਨਾਂ ਦੀ as a CM candidate launch ਹੋ ਸਕਦੇ ਨੇ। ਤੇ ਵੀ ਹਰ ਪਾਰਟੀ ਆਪਣੀ ਇੱਕ ਰਣਨੀਤੀ ਬਣਾਉਂਦੀ ਹੈ। ਤੇ ਹੁਣ ਮਤਲਬ ਈਵਨ ਕਿ ਜਿਹੜੇ BJP ਦੇ ਸਾਬਕਾ ਲੀਡਰ ਰਹੇ ਨੇ ਵਿਜੇ ਸਾਂਪਲਾ ਜੀ ਨੇ, ਤੇ ਉਹਨਾਂ ਨੇ ਵੀ ਮਤਲਬ ਵਿਜ਼ਿਟ ਸਾਹਿਬ ਦਾ ਵੀ ਤੇ ਰਵਿਦਾਸੀ ਭਾਈ ਸਾਹਿਬ ਦਾ ਵੀ ਮਤਲਬ ਮਾਣ ਵਾਲੀ ਗੱਲ ਕਿਹਾ ਪ੍ਰਧਾਨ ਮੰਤਰੀ ਸਾਹਿਬ ਦਾ ਆਉਣਾ।
ਸਰ, ਜਦੋਂ ਪਹਿਲਾਂ ਆਏ ਸੀਗੇ ਪ੍ਰਧਾਨ ਮੰਤਰੀ ਪੰਜਾਬ, ਤੁਹਾਨੂੰ ਪਤਾ ਹੈ ਕਿ charanjit singh channi ਨੇ ਜਦੋਂ ਉਹਨਾਂ ਨੂੰ ਰਿਸੀਵ ਕਰਨ ਵੀ ਨਹੀਂ ਸੀ ਪਹੁੰਚੇ ਹੈਗੇ, ਹਨਾ, ਉਹਨਾਂ ਦੀ ਫੇਰੀ ਸੀ ਜਿਹੜੀ ਉਹ ਵਿਵਾਦਾਂ ਦੇ ਵਿੱਚ ਰਹੀ ਸੀਗੀ ਤੇ ਸਿਕਿਉਰਿਟੀ ਲੈਪਸ ਦੀ ਵੀ ਗੱਲ ਸਾਹਮਣੇ ਆਈ ਸੀਗੀ। ਤਾਂ ਉਹ ਵੀ ਦਲਿਤ ਭਾਈਚਾਰੇ ਤੋਂ ਬਿਲੋਂਗ ਕਰਦੇ ਨੇ, ਤਾਂ ਉੱਥੇ ਹੀ ਦੁਬਾਰਾ ਫਿਰ ਜਾਣਾ, ਕੀ ਉਦੋਂ ਕੋਈ ਇੱਦਾਂ ਉਸ ਭਾਈਚਾਰੇ ਦੀਆਂ ਭਾਵਨਾਵਾਂ ਨੂੰ ਕੋਈ ਉਹ ਠੇਸ ਪਹੁੰਚੀ ਸੀਗੀ ਜਦੋਂ ਉਹਨਾਂ ਨੇ ਕਿਹਾ ਸੀਗਾ ਕਿ ਮੁੱਖ ਮੰਤਰੀ ਰਿਸੀਵ ਕਰਨ ਨਹੀਂ ਆਇਆ, ਜਦੋਂ ਕਿ ਪ੍ਰੋਟੋਕਾਲ ਹੁੰਦਾ ਇਹ, ਤਾਂ ਉਸ ਚੀਜ਼ ਨੂੰ ਵੀ ਜਿਹੜਾ ਕਵਰ ਅਪ ਕੀਤਾ ਜਾਊਗਾ ਇਹਦੇ ਰਾਹੀਂ?
ਦੋ ਚੀਜ਼ਾਂ ਨੇ ਜੀ। ਇੱਕ ਤਾਂ ਉਸ ਟਾਈਮ ਦੇ ਵਿੱਚ ਕਿਸਾਨੀ ਮੂਵਮੈਂਟ ਚੱਲ ਰਹੀ ਸੀ, ਉਸ ਟਾਈਮ ਦੇ ਵਿੱਚ ਕਿਸਾਨੀ ਮੂਵਮੈਂਟ ਨੂੰ ਆਪਾਂ ਇਗਨੋਰ ਨਹੀਂ ਕਰ ਸਕਦੇ ਹੈਗੇ, ਤੇ ਕਿਸਾਨਾਂ ਦੇ ਵਿੱਚ ਬਹੁਤ ਜ਼ਿਆਦਾ ਰੋਹ ਸੀਗਾ ਤੇ ਉਸੇ ਰੀਜ਼ਨ ਕਰਕੇ ਉਹ ਫੇਰੀ ਵੀ ਸਕਸੈਸਫੁਲ ਨਹੀਂ ਹੋ ਪਾਈ ਔਰ ਜਿੱਥੇ ਜਾਣਾ ਸੀ ਫਿਰ ਵੈਦਰ ਦੀ ਵੀ ਖਰਾਬੀ ਹੋ ਚੁੱਕੀ ਸੀਗੀ, ਠੀਕ ਹੈ।
ਜੀ ਜੀ। ਹੂੰ ਹੂੰ ਜੀ।
ਤੇ ਰੀਜ਼ਨ ਆਪਾਂ ਗੱਲ ਕਰ ਰਹੇ ਹਾਂ ਵੀ ਜਦੋਂ ਆਪਾਂ ਮੈਟਰ ਗੱਲ ਕਰ ਰਹੇ ਹਾਂ, ਉਸ ਟਾਈਮ ਕਿਸਾਨੀ ਮੂਵਮੈਂਟ ਪੂਰੇ ਦੇਸ਼ ਦੇ ਵਿੱਚ ਬੜੀ ਪੀਕ ਤੇ ਚੱਲ ਰਹੀ ਸੀ ਤੇ ਹੁਣ ਉਹ ਕਿਸਾਨੀ ਮੂਵਮੈਂਟ ਦਾ ਸਿਚੁਏਸ਼ਨ ਉਸ ਲੈਵਲ ਦੀ ਨਹੀਂ ਹੈਗੀ, ਠੀਕ ਹੈ। ਬਲਕਿ ਛੋਟੇ ਮੋਟੇ ਚੁਣਾਵ ਚੱਲਦੇ ਰਹਿੰਦੇ ਨੇ ਤੇ ਪਰ ਉਸ ਲੈਵਲ ਦਾ ਨਹੀਂ ਹੈਗਾ। ਪੂਰੇ ਪੂਰੇ ਇੰਡੀਆ ਦੇ ਵਿੱਚ ਜਦੋਂ ਚੱਲੀ ਆ, ਉਦੋਂ 1.5 ਤੋਂ 2 ਸਾਲ ਦਿੱਲੀ ਦੇ ਵਿੱਚ ਕਿਸਾਨੀ ਮੂਵਮੈਂਟ ਚੱਲ ਰਹੀ ਸੀ, ਹੁਣ ਵਿਜ਼ਿਟ ਦੀ ਆਪਾਂ ਗੱਲ ਕਰ ਰਹੇ ਹਾਂ, ਔਰ ਡੂਰਿੰਗ ਉਦੋਂ ਇਲੈਕਸ਼ਨ ਈਅਰ ਵੀ ਸੀਗਾ ਲਾਸਟ ਦੇ ਵਿੱਚ।
ਜੀ।
ਤੇ ਹੁਣ ਜਿਹੜਾ ਉਹ ਆਪਾਂ ਗੱਲ ਕਰ ਰਹੇ ਹਾਂ, ਜਦੋਂ charanjit singh channi ਸਾਹਿਬ ਪਿਛਲੇ ਵਾਰੀ 6 ਮਹੀਨੇ ਵਾਸਤੇ ਹੀ ਬਣੇ ਗਏ ਸੀਗੇ ਵੀ ਮਤਲਬ ਉਦੋਂ ਇੱਕ ਪੀਕ ਟਾਈਮਿੰਗ ਸੀ।
ਜੀ।
ਹੁਣ ਮਤਲਬ ਉਸੀ ਸਿਚੁਏਸ਼ਨ ਬਣ ਚੁੱਕੀ ਹੈ ਵੀ ਹੁਣ 10 ਮਹੀਨੇ ਬਾਕੀ ਨੇ, ਉਦੋਂ ਮਤਲਬ 6 ਮਹੀਨੇ ਬਾਕੀ।
ਸਰ ਹਾਂਜੀ।
ਤੇ ਦੂਸਰਾ ਆਪਾਂ ਗੱਲ ਕਰ ਰਹੇ ਹਾਂ ਵੀ ਜਿਹੜਾ ਇਹ ਡੇਰੇ ਦੇ ਨਾਲ ਰਿਗਾਰਡਿੰਗ ਨਾ ਥੋੜ੍ਹੀ ਜਿਹੀ ਆਪਾਂ ਉਹਦੀ ਹਿਸਟਰੀ ਦੀ ਵੀ ਗੱਲ ਜ਼ਰੂਰ ਜ਼ਿਕਰ ਕਰਨਾ ਬਣਦਾ ਇਹਦਾ।
ਹਾਂਜੀ ਹਾਂਜੀ।
ਤੇ ਜੇ ਇਹਦੇ ਵਿੱਚ ਡੇਰੇ ਦੇ ਜਦੋਂ ਡੇਰਾ ਸੱਚਖੰਡ ਵਾਲਾ ਹੈ, ਇਹਦੇ ਟੋਟਲ 5 ਹੈੱਡ ਰਹਿ ਚੁੱਕੇ ਨੇ, ਠੀਕ ਹੈ।
ਜੀ।
ਇਹ ਇਹਦੀ ਵੀ ਟ੍ਰੈਜਡੀਜ਼ ਹੈ। ਇਹ 1895 ਦੇ ਵਿੱਚ ਐਸਟੈਬਲਿਸ਼ਮੈਂਟ ਹੋਇਆ ਸੀਗਾ ਤੇ ਸੰਤ ਪੀਪਲ ਦਾਸ ਹੀ ਸੀਗੇ ਪਹਿਲੇ ਡੇਰਾ ਮੁਖੀ ਜਿਹੜੇ ਇੱਥੇ ਸੀਗੇ।
ਜੀ। ਜੀ।
ਤੇ ਉਸ ਤੋਂ ਪਹਿਲਾਂ ਇੱਥੇ ਗੁਰੂ ਗ੍ਰੰਥ ਸਾਹਿਬ ਦੀ ਮਤਲਬ ਬਾਣੀ ਵੀ ਉੱਥੇ ਗੁਰਦੁਆਰਾ ਸਾਹਿਬ ਹੀ ਪ੍ਰਕਾਸ਼ਮਾਨ ਸੀਗੇ।
ਜੀ।
ਤੇ ਆਪਾਂ ਗੱਲ ਕਰਦੇ ਹਾਂ ਵੀ ਇਹ ਪਹਿਲਾਂ ਡੇਰੇ ਦੀ ਜਗ੍ਹਾ ਨਹੀਂ ਸੀਗੀ, ਇੱਥੇ ਬਾਣੀ ਦਾ ਪ੍ਰਕਾਸ਼ ਹੋਇਆ ਹੋਇਆ ਸੀ, ਗੁਰੂ ਗ੍ਰੰਥ ਸਾਹਿਬ ਸੁਸ਼ੋਭਿਤ ਸੀਗੇ। ਤੇ ਉਸ ਤੋਂ ਬਾਅਦ ਇਹਨਾਂ ਨੇ ਵੀ guru ravidas ਭਾਈ ਸਾਹਿਬ ਜਿਹੜਾ ਸੀਗਾ ਵੀ ਇਹ ਡੇਰੇ ਦੇ ਵਿੱਚ ਜਿਹੜਾ ਪ੍ਰੋਪਰ ਸ਼ਿਫਟ ਕਰ ਦਿੱਤਾ ਗਿਆ, ਠੀਕ ਹੈ।
ਜੀ।
ਵੀ ਪਹਿਲਾਂ ਆਪਾਂ ਗੱਲ ਕਰਦੇ ਹਾਂ ਵੀ ਉਹਨਾਂ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਵੀ ਬਾਣੀ ਦਰਜ ਹੈ ਜਦੋਂ ਗੱਲ ਆਉਂਦੀ ਹੈ, ਠੀਕ ਹੈ, ਵੀ ਓਨਾ ਹੀ ਸਤਿਕਾਰ ਉਹਨਾਂ ਨੂੰ ਮਤਲਬ ਵੀ ਗੁਰੂ ਸਾਹਿਬ ਨੇ ਵੀ ਦਿੱਤਾ ਹੋਇਆ।
ਜੀ।
ਤੇ ਬਾਅਦ ਦੇ ਵਿੱਚ ਇਹਨਾਂ ਦਾ ਕੁਛ ਡੇਰਾ ਮੁਖੀ ਜਿਹੜੇ ਰਹੇ ਨੇ, ਪਹਿਲਾਂ ਇੱਕ ਤੋਂ ਇਨਸੀਡੈਂਟ ਦੇਖਿਆ, 2009 ਚ ਇਨਸੀਡੈਂਟ ਹੋਇਆ ਸੀਗਾ ਤੇ ਉਹਨਾਂ ਦਾ ਸ਼੍ਰੋਮਣੀ ਕਮੇਟੀ ਦੇ ਰਿਗਾਰਡਿੰਗ ਦੇ ਕੁਛ ਥੋੜ੍ਹਾ ਜਿਹਾ ਇੱਕ ਇਨਸੀਡੈਂਟ ਹੋਇਆ ਸੀ, ਉਹਦੇ ਵਿੱਚ ਸੰਤ ਰਾਮਾਨੰਦ ਵਿਆਨਾ ਦੇ ਵਿੱਚ ਤੇ ਆਸਟ੍ਰੇਲੀਆ ਦੇ ਵਿੱਚ ਹੋਈ ਇਹ ਘਟਨਾ।
ਜੀ।
ਤੇ sant niranjan dass ਜੀ ਨੂੰ ਥੋੜ੍ਹਾ ਜਿਹਾ ਉਹ ਤਾਂ ਉਸ ਟਾਈਮ ਦੇ ਸੱਟ ਫੇਟਾਂ ਲੱਗੀਆਂ ਸੀ, ਇੰਜਰੀਜ਼ ਹੋਈਆਂ ਸੀਗੀਆਂ।
ਹੂੰ।
ਤੇ ਉਹਨਾਂ ਨੇ ਜਿਹੜਾ ਮਤਲਬ ਵੀ ਸਿੱਖ ਸਟਰਕਚਰ ਨੂੰ ਲੈ ਕੇ, ਠੀਕ ਹੈ, ਜੋ ਸੀਗਾ ਵੀ ਉਹਨਾਂ ਦੀ ਭਾਵਨਾਵਾਂ ਨੂੰ ਠੇਸ ਪਹੁੰਚਾਉਣ ਦੇ ਰਿਗਾਰਡਿੰਗ ਸੀਗਾ ਕੁਝ ਮੈਟਰ।
ਜੀ। ਜੀ।
ਤੇ ਡੇਰਾ ਜਿਹੜਾ ਸੀਗਾ ਉਸ ਟਾਈਮ ਦੇ ਵਿੱਚ ਪਹਿਲਾਂ ਕਹਿੰਦੇ ਸੀ ਵੀ ਸਟ੍ਰਿਕਟਲੀ ਨਾਨ ਪੋਲੀਟੀਕਲ ਹੈ ਤੇ ਮੈਟਰ ਹੋਰ ਮੈਟਰ ਨਹੀਂ ਸੀਗਾ।
ਹੂੰ। ਜੀ।
ਹੁਣ ਤੋਂ ਉਸ ਤੋਂ ਬਾਅਦ ਵੀ ਡੇਰਾ ਜਿਹੜਾ ਆਪਾਂ ਗੱਲ ਕਰ ਰਹੇ ਹਾਂ ਵੀ ਉਹਦੇ ਵਿੱਚ ਪੰਜ ਜਿਹੜੇ ਮੁਖੀ ਬਣੇ ਨੇ, ਅਪਕਮਿੰਗ ਆਪਾਂ ਇਲੈਕਸ਼ਨ ਦੀ ਵੀ ਗੱਲ ਕਰ ਰਹੇ ਹਾਂ ਤੇ ਉਹਨਾਂ ਦੀ ਵੀ ਮੈਟਰਾਂ ਦਾ ਸੋਸ਼ਲ ਪੋਲੀਟੀਕਲ ਮਤਲਬ ਵੇਟੇਜ ਵੀ ਹੈ।
ਹੂੰ।
ਪੰਜ ਮੁਖੀ ਦੇ ਵਿੱਚ ਆਪਾਂ ਗੱਲ ਕਰ ਰਹੇ ਹਾਂ, ਪਹਿਲਾਂ ਸੰਤ ਪੀਪਲ ਦਾਸ ਸੀਗੇ 1895 ਤੋਂ ਲੈ ਕੇ 1928 ਤੱਕ।
ਜੀ।
ਠੀਕ ਹੈ, ਪਹਿਲਾਂ ਇਹ ਡੇਰਾ ਬਠਿੰਡਾ ਦੇ ਵਿੱਚ ਇਸਟੈਬਲਿਸ਼ ਹੋਣਾ ਸੀਗਾ ਤੇ ਉਸ ਤੋਂ ਬਾਅਦ ਇਹ ਸ਼ਿਫਟਿੰਗ ਹੋਇਆ ਠੰਡਾ ਦੇਵੀ ਤੋਂ।
ਹੂੰ। ਜੀ।
ਤੇ ਸੰਤ ਬਾਬਾ ਸਰਵਨ ਦਾਸ ਜੀ 1928 ਤੋਂ ਲੈ ਕੇ 1972 ਤੱਕ ਰਹੇ ਨੇ, ਇਹ ਵੀ ਸਪਿਰਚੁਅਲ ਹੈਡ ਰਹੇ।
ਹੂੰ।
ਫਿਰ ਸੰਤ ਹਰੀਦਾਸ ਜੀ ਹੋਏ ਨੇ 1972 ਤੋਂ ਲੈ ਕੇ 1982 ਤੱਕ, ਇਹ ਕਮਿਊਨਿਟੀ ਨੂੰ ਕੰਸੋਲੀਡੇਟ ਕਰਦੇ ਰਹੇ।
ਜੀ। ਹੂੰ।
ਫਿਰ ਸੰਤ ਗਰੀਬਦਾਸ ਜੀ ਹੋਏ ਨੇ 1982 ਤੋਂ ਲੈ ਕੇ 1994 ਤੱਕ।
ਜੀ।
ਠੀਕ ਹੈ ਜੀ, ਤੇ ਇਹਨਾਂ ਨੇ ਵੀ ਸਕੂਲ, ਹਸਪੀਟਲ ਵਗੈਰਾ ਜਿਹਦੇ ਵਿੱਚ ਵੀ ਕਾਫੀ ਅੱਛਾ ਕੰਟਰੀਬਿਊਟ ਕੀਤਾ।
ਹੂੰ।
ਤੇ sant niranjan dass ਜਿਹੜੇ ਮੌਜੂਦਾ ਮੁਖੀ ਨੇ, ਇਹ 1994 ਦੇ ਵਿੱਚ ਬਣੇ ਸੀਗੇ।
ਹੂੰ।
1994 ਤੋਂ ਹੁਣ ਤੱਕ ਇਹ ਪ੍ਰੈਜ਼ੈਂਟ ਮੁਖੀ ਚਲੇ ਆ ਰਹੇ ਨੇ।
ਜੀ।
ਤੇ ਰੀਸੈਂਟਲੀ ਸੁਰਖੀਆਂ ਦੇ ਵਿੱਚ ਤਾਂ ਆਏ ਨੇ, ਆਪਾਂ ਗੱਲ ਕਰ ਰਹੇ ਹਾਂ ਵੀ ਰਵਿਦਾਸ ਭਾਈਚਾਰੇ ਲਈ ਉਹ ਮਾਣ ਦੀ ਵੀ ਗੱਲ ਹੈ ਤੇ ਉਹਨਾਂ ਨੂੰ ਪਦਮ ਸ਼੍ਰੀ ਅਵਾਰਡ ਮਿਲਿਆ 26 ਜਨਵਰੀ ਦੇ ਮੌਕੇ ਤੇ।
ਜੀ।
ਤੇ ਹੁਣ ਉਹ ਗੱਲ ਚੱਲ ਰਹੀ ਹੈ ਵੀ ਸੈਪਰੇਟ ਰਿਲੀਜਨ ਦੀ ਵੀ ਗੱਲ ਕਰ ਰਹੇ ਨੇ, ਥੋੜ੍ਹਾ ਮੈਟਰ ਕੰਟਰਾਡਿਕਸ਼ਨ ਜਿਹੜਾ ਚੱਲ ਰਿਹਾ ਹੈ ਵੀ ਪਦਮ ਸ਼੍ਰੀ ਅਵਾਰਡ ਤਾਂ ਹੈ ਹੀ ਹੈ ਤੇ ਵੀ ਸਿੱਖ ਭਾਵਨਾਵਾਂ ਨੂੰ ਲੈ ਕੇ ਜਿਹੜਾ ਤੇ ਡੇਰੇ ਦਾ ਪਹਿਲਾਂ ਵੀ ਥੋੜ੍ਹਾ ਵਿਵਾਦ ਜਾਰੀ ਰਿਹਾ ਤੇ ਉਹ ਹੁਣ ਵੀ ਕੁਛ ਚੱਲ ਰਿਹਾ ਜਿਹੜਾ ਆਪਾਂ ਗੱਲ ਕਰ ਰਹੇ ਹਾਂ ਵੀ ਉਹਨਾਂ ਦਾ ਵੀ ਮਤਲਬ ਕੰਟਰਾਡਿਕਸ਼ਨ ਹੈ।
ਹੂੰ। ਜੀ ਜੀ। ਹੂੰ। ਹੂੰ। ਹੂੰ।
ਬਾਕੀ ਤਾਂ ਹੁਣ ਮੈਟਰ ਇਹ ਚੱਲ ਰਿਹਾ ਵੀ ਪ੍ਰਧਾਨ ਮੰਤਰੀ ਸਾਹਿਬ ਦੀ ਵਿਜ਼ਿਟ ਜਦੋਂ ਆ ਗਈ ਹੈ ਤੇ ਇਹ ਸਾਰੀਆਂ ਚੀਜ਼ਾਂ ਹੁਣ ਮਾਇਨੇ ਨਹੀਂ ਰੱਖਦੀਆਂ ਹੈਗੀਆਂ।
ਹੂੰ।
ਤੇ ਹੁਣ ਯਾਨੀ ਕਿ ਵੱਡੇ ਪੱਧਰ ਤੇ ਲੋਕਾਂ ਦੇ ਵਿੱਚ ਉਤਸ਼ਾਹ ਹੈ ਵੀ 1 ਫਰਵਰੀ ਨੂੰ ਲੈ ਕੇ ਵੀ ਪ੍ਰਧਾਨ ਮੰਤਰੀ ਫੇਰੀ ਤੇ ਵੀ ਹੋਰ ਵੀ ਕੁਛ ਨਵਾਂ ਐਲਾਨ ਕਰ ਸਕਦੇ।
ਹੂੰ। ਸਰ, ਇਹਦੇ ਨਾਲ ਹੀ ਜੁੜਿਆ ਹੋਇਆ ਸਵਾਲ ਹੈ ਕਿ ਬਹੁਤ ਸਾਰੇ ਲੋਕਾਂ ਦੇ ਮਨ ਦੇ ਵਿੱਚ ਹੈਗਾ, ਕਿਉਂਕਿ ਜਿਹੜੀਆਂ ਕਹਿ ਲਓ ਕਿ ਮੁਫਤ ਸਹੂਲਤਾਂ ਨੇ ਜਾਂ ਇੱਦਾਂ ਦੇ ਕੋਈ ਗਰੰਟੀਆਂ ਨੇ, ਵਾਅਦੇ ਪਹਿਲਾਂ ਹੋਰ ਸਰਕਾਰਾਂ ਵੀ ਕਰਦੀਆਂ ਰਹੀਆਂ ਨੇ, ਤਾਂ ਉਹ ਜ਼ਿਆਦਾਤਰ ਉਹਦਾ ਫਾਇਦਾ ਸ਼ਡਿਊਲ ਕਾਸਟ ਨੂੰ ਹੁੰਦਾ ਨਜ਼ਰ ਆਉਂਦਾ। ਤਾਂ ਉਸ ਮੁਤੱਲਕ ਹੁਣ BJP ਹੈ ਜਿਹੜੀ ਮੈਨੂੰ ਲੱਗਦਾ ਇਕੱਲੇ ਤੌਰ 'ਤੇ ਜਿਹੜੀਆਂ ਚੋਣਾਂ ਲੜਨ ਜਾ ਰਹੀ ਹੈ, ਤਾਂ ਇਹਦੇ ਮੁਤੱਲਕ ਉਹ ਮੁਫਤ ਸਹੂਲਤਾਂ ਵਾਲੇ ਕੋਈ ਇੱਦਾਂ ਦੇ ਐਲਾਨ ਕਰ ਸਕਦੇ ਨੇ, ਜਿਵੇਂ ਔਰਤਾਂ ਦਾ ਕੁਝ ਗਰੰਟੀਆਂ ਜਿਹੜੀਆਂ ਮਾਨ ਸਰਕਾਰ ਦੀਆਂ ਵੀ ਪੈਂਡਿੰਗ ਪਈਆਂ ਨੇ ਉਹਦੇ ਮੁਤੱਲਕ ਹੋਵੇ, ਤਾਂ ਜੋ ਉਸ ਕਮਿਊਨਿਟੀ ਨੂੰ ਪ੍ਰਭਾਵਿਤ ਕੀਤਾ ਜਾ ਸਕੇ।
ਬਿਲਕੁਲ ਐਲਾਨ ਹੋ ਸਕਦੇ ਨੇ ਜੀ। ਇੱਕ ਤਾਂ ਮੈਂ ਤੁਹਾਨੂੰ ਇਹ ਕਹਿ ਰਿਹਾ ਵੀ ਨੰਬਰ 1 ਤੇ ਤਾਂ ਪਹਿਲਾਂ ਬਜਟ ਸੈਸ਼ਨ ਨੂੰ ਸੰਬੋਧਿਤ ਕਰਕੇ ਆਉਣਾ, ਬਜਟ ਸੈਸ਼ਨ ਅਟੈਂਡ ਕਰਨਾ ਇੱਕ ਵੱਡੀ ਸੈਰੇਮੋਨੀ ਹੁੰਦੀ ਹੈ ਜਿਹਦੇ ਵਿੱਚ ਸਾਡੀ ਪੂਰੇ ਦੇਸ਼ ਦੀ ਆਰਥਿਕਤਾ ਹੈ, ਉਹਦੇ ਵਿੱਚ ਪੰਜਾਬ ਨੂੰ ਵੀ ਬਜਟ ਤੋਂ ਬਹੁਤ ਉਮੀਦਾਂ ਹੁੰਦੀਆਂ ਨੇ।
ਜੀ। ਜੀ। ਹਾਂਜੀ।
ਪੰਜਾਬ ਦੇ ਲਈ ਕੀ ਕੀ ਰੱਖਿਆ ਜਾਂਦਾ ਬਜਟ ਦੇ ਵਿੱਚ।
ਜੀ।
ਠੀਕ ਹੈ, ਉਹ ਬਜਟ ਦੇ ਰਿਗਾਰਡਿੰਗ ਵੀ ਕੋਈ ਅਗਰ ਪ੍ਰੋਵੀਜ਼ਨ ਹੈ ਤੇ ਉਹਨਾਂ ਦਾ ਐਲਾਨ ਵੀ ਹੋ ਸਕਦਾ ਵੀ ਪੰਜਾਬ ਦੇ ਮਤਲਬ ਹਿੱਤ ਦੇ ਵਿੱਚ ਜਾਂ ਪੰਜਾਬ ਦੇ ਹਿੱਸੇ ਦੇ ਵਿੱਚ ਕੀ ਐਲਾਨ ਹੋਇਆ ਸੈਂਟਰ ਬਜਟ ਦੇ ਵੀ ਕਿੰਨਾ ਫੰਡ ਐਲੋਕੇਸ਼ਨ ਹੋਣਾ ਹੈ, ਉਹ ਵੀ ਕੁਝ ਹੋ ਸਕਦਾ ਹੈ।
ਜੀ। ਹੂੰ ਹੂੰ ਹੂੰ
ਔਰ ਦੂਸਰਾ ਤੁਹਾਨੂੰ ਗੱਲ ਕਰ ਰਹੇ ਹਾਂ ਵੀ ਹਵਾਈ ਅੱਡੇ ਦਾ ਉਦਘਾਟਨ ਵੀ ਕਰਨਾ ਹੈ ਆਦਮਪੁਰ ਦਾ, ਉੱਥੇ ਵੀ ਪੰਜਾਬ ਸਰਕਾਰ ਨੇ ਮੰਗ ਕੀਤੀ ਹੈ ਵੀ ਇਹ ਵੀ ਰਵਿਦਾਸ ਭਾਈਚਾਰੇ ਦੇ ਨਾਂ ਦੇ ਉੱਤੇ ਹੀ ਉਹਨਾਂ ਦਾ ਨਾਂ ਰੱਖਿਆ ਜਾਵੇ, ਹਵਾਈ ਅੱਡੇ ਦਾ ਨਾਂ।
ਜੀ। ਹੂੰ ਜੀ। ਹੂੰ
ਔਰ ਤੀਸਰਾ ਜਿਹੜੀ ਗੱਲ ਹੈ ਵੀ ਹੁਣ ਆਪਾਂ ਇਲੈਕਸ਼ਨ ਈਅਰ ਦੇ ਰਿਗਾਰਡਿੰਗ ਜਿਵੇਂ ਆਪਾਂ ਗੱਲ ਕੀਤੀ ਹੈ ਦੁਆਬਾ ਵੀ ਜਿਹੜਾ ਇੱਕ ਹਾਰਟਲੈਂਡ ਹੈ ਦਲਿਤ ਦਾ, ਠੀਕ ਹੈ, ਤੇ ਦਲਿਤ ਪੋਲੀਟਿਕਸ ਦਾ ਵੀ ਗੜ੍ਹ ਰਿਹਾ, ਤੇ ਉਹਦੇ ਰਿਗਾਰਡਿੰਗ ਵੀ ਕੁਛ ਨਾ ਕੁਛ ਸਮਥਿੰਗ ਹੈ, ਠੀਕ ਹੈ, ਵੀ ਕੁਛ ਨਈ ਅਨਾਉਂਸਮੈਂਟਾਂ ਹੋ ਸਕਦੀਆਂ ਨੇ।
ਜੀ। ਜੀ।
ਤੇ ਬਾਕੀ ਜਿਹੜੀ ਹੁਣ ਆਪਾਂ ਗੱਲ ਕਰ ਰਹੇ ਹਾਂ ਵੀ ਬਾਈ ਗੱਲ ਚੱਲ ਰਹੀ ਹੈ ਵੀ ਹਰ ਇੱਕ ਮਤਲਬ ਇੱਕ ਪਾਰਟੀ ਦੀ ਇੱਕ ਇਲੈਕਸ਼ਨ ਰਣਨੀਤੀ ਹੁੰਦੀ ਹੈ, ਤੇ ਉਹ ਉਹਨਾਂ ਨੇ ਕਿਸ ਤੇ ਕਨਸੈਂਟਰੇਟ ਕਰਨਾ, ਤੇ ਉਹ ਤਾਂ ਉਹਨਾਂ ਨੇ ਹੁਣ ਖੁਦ ਹੀ ਦੇਖਣਾ ਕਿ ਮੈਟਰ ਦੇ ਵਿੱਚ ਕੀ ਹੈ।
ਹੂੰ ਹੂੰ ਜੀ।
ਬਾਕੀ ਇਹ ਹੁੰਦਾ ਵੀ ਹਮੇਸ਼ਾ ਹੀ ਜਦੋਂ ਆਉਂਦਾ ਵੀ ਆਪਾਂ ਦਬੇ ਕੁਚਲਿਆਂ ਦੀ ਗੱਲ ਕਰਦੇ ਹਾਂ ਜਾਂ ਆਪਾਂ ਭਾਈਚਾਰੇ ਦੀ ਗੱਲ ਕਰਦੇ ਹਾਂ, ਹਰ ਇੱਕ ਨੂੰ ਹੁੰਦਾ ਵੀ ਅਪਲਿਫਟਮੈਂਟ ਹੋਣ ਦਾ ਮੌਕਾ ਮਿਲੇ ਤੇ ਉਹਨਾਂ ਦੀ ਜਿਹੜੀ ਆਵਾਜ਼ ਹੈ ਵੀ ਆਮ ਲੋਕਾਂ ਤੱਕ ਪਹੁੰਚੇ, ਵੀ ਉਹਨਾਂ ਨੂੰ ਵੀ ਲੱਗਿਆ ਵੀ ਸਾਨੂੰ ਵੀ ਕੋਈ ਸੁਣਨ ਵਾਲਾ ਹੈ। ਬਾਕੀ ਤਾਂ ਦੇਖੋ ਹਰ ਇੱਕ ਪਾਰਟੀ ਨੇ ਆਪਣੀ ਆਪਣੀ ਰਣਨੀਤੀ ਹੈ
ਹੂੰ
ਵੀ ਹੁਣ ਉਹ 649ਵੇਂ ਬਰਥਡੇ ਦੇ ਉੱਤੇ ਮੌਕੇ ਤੇ ਆ ਰਹੇ ਨੇ, ਵੀ ਹੋਰ ਨਵੇਂ ਐਲਾਨ ਵੀ ਹੋ ਸਕਦੇ ਨੇ।
ਹੂੰ ਹੂੰ
ਪੰਜਾਬ ਦੇ ਵਿੱਚ ਇਨ ਫਿਊਚਰ ਲਈ ਇਲੈਕਸ਼ਨ ਦੇ ਲਈ ਸਮਾਂ ਬਹੁਤ ਥੋੜ੍ਹਾ ਹੈ।
ਹੂੰ
ਬਾਕੀ ਇਹਨਾਂ ਦੀ ਇੱਕ ਪੁਸਤਕ ਵੀ ਹੈ ਤੇ ਸਤਿਗੁਰੂ ਰਵਿਦਾਸ ਜੀ ਦੇ ਗ੍ਰੰਥ ਦੇ ਨਾਂ ਦੇ ਉੱਤੇ ਅੰਮ੍ਰਿਤ ਬਾਣੀ, ਤੇ ਜਿਹਦੇ ਕਰਕੇ ਮਤਲਬ ਬਹੁਤ ਸੁਰਖੀਆਂ ਦੇ ਵਿੱਚ ਰਹਿੰਦੇ 2009 ਤੋਂ 10 ਦੇ ਵਿਚਕਾਰ, ਤੇ ਉਹ ਵੀ ਮਤਲਬ ਜ਼ਿਕਰ ਆਏਗਾ।
ਜੀ। ਹੂੰ ਜੀ।
ਬਾਕੀ ਤਾਂ ਆਪਾਂ ਗੱਲ ਕਰ ਰਹੇ ਹਾਂ ਵੀ ਆਪਾਂ ਕਿਸੇ ਵੀ ਕਮਿਊਨਿਟੀ ਨੂੰ ਮਤਲਬ ਜਦੋਂ ਵੀ ਆਪਾਂ ਕੰਸਟੀਟਿਊਸ਼ਨ ਦੀ ਵੀ ਗੱਲ ਕਰਦੇ ਹਾਂ ਤੇ ਸਾਰਿਆਂ ਨੂੰ ਹੀ ਰਾਈਟ ਨੇ, ਕਿਸੇ ਨੂੰ ਵੀ ਨੈਗਲੈਕਟ ਨਹੀਂ।
ਹੂੰ
ਜਦੋਂ ਗੁਰੂ ਸਾਹਿਬ ਦੀ ਬਾਣੀ ਦੀ ਗੱਲ ਆਉਂਦੀ ਹੈ ਤਾਂ ਉਹਦੇ ਵਿੱਚ ਤਾਂ ਸਾਰਿਆਂ ਨੂੰ ਹੀ ਪੂਰਾ ਮਾਨ ਸਨਮਾਨ ਦਿੱਤਾ ਗਿਆ,
ਜੀ।
ਠੀਕ ਹੈ। ਉਹ ਤਾਂ ਸਰਵ ਜਿਵੇਂ ਆਪਾਂ ਕਹਿੰਦੇ ਹਾਂ ਵੀ ਸਭਨਾਂ ਦੀ ਗੱਲ ਕੀ ਗੱਲ ਕਰ ਰਹੇ ਹਾਂ ਵੀ ਯੂਨੀਵਰਸਲ ਰਿਲੀਜ਼ਨ ਦੇ ਤੌਰ ਦੇ ਉੱਤੇ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਆਪਾਂ ਕਹਿੰਦੇ ਹਾਂ ਵੀ ਬਾਣੀ ਦਰਜ ਹੈ।
ਹੂੰ
ਯੂਨੀਵਰਸਲ ਰਿਲੀਜ਼ਨ ਆਪਾਂ ਤਾਂ ਕਹਿੰਦੇ ਹਾਂ ਵੀ ਹਰ ਕਮਿਊਨਿਟੀ ਦੇ, ਹਰ ਭਾਈਚਾਰੇ ਦੇ, ਠੀਕ ਹੈ, ਵੀ ਉਹਦੇ ਵਿੱਚ ਜਿਹੜੇ ਭਗਤ ਵੀ ਨੇ, ਠੀਕ ਹੈ, ਉਹਨਾਂ ਦੇ ਵਿੱਚ ਵੀ ਸਪੈਸੀਫਿਕ ਨਾਮ ਨੂੰ ਬਹੁਤ ਉੱਚਾ ਦਰਜਾ ਦਿੱਤਾ ਗਿਆ, ਜੋ ਪਹਿਲਾਂ ਤੋਂ ਸਾਰੇ ਲਤਾੜੇ ਮਤਲਬ ਆ ਰਹੇ ਸੀਗੇ ਤੇ ਜਿਨ੍ਹਾਂ ਦੀ ਕੋਈ ਸੁਣਵਾਈ ਨਹੀਂ ਸੀ।
ਹੂੰ
ਗੁਰੂ ਗ੍ਰੰਥ ਸਾਹਿਬ ਨੇ ਉਹਨਾਂ ਸਭ ਨੂੰ ਬਰਾਬਰਤਾ ਦਾ ਦਰਜਾ ਦਿੱਤਾ ਤੇ ਜਾਤ ਪਾਤ ਨੂੰ ਖਤਮ ਕਰਨ ਦੀ ਗੱਲ ਕੀਤੀ ਹੈ, ਬਰਾਬਰਤਾ ਦੀ ਗੱਲ ਕੀਤੀ ਹੈ, ਕਿਰਤ ਦੀ ਗੱਲ ਕੀਤੀ ਹੈ, ਨਾਮ ਦੀ ਗੱਲ ਕੀਤੀ ਹੈ, ਵੰਡ ਛਕੋ ਦੀ ਗੱਲ ਕੀਤੀ ਹੈ।
ਹੂੰ ਬਿਲਕੁਲ। ਹੂੰ
ਤੇ ਉਹ ਤਾਂ ਮਤਲਬ ਇਹਨਾਂ ਤਾਂ ਮਤਲਬ ਜਿਹੜੀ ਹੈ ਵੀ ਆਪਾਂ ਇੱਕ ਸਪੈਸੀਫਿਕ ਗੱਲ ਕਰ ਰਹੇ ਹਾਂ, ਤੇ ਪਰ ਜਦੋਂ ਗੁਰੂ ਗ੍ਰੰਥ ਸਾਹਿਬ ਦੀ ਗੱਲ ਆਉਂਦੀ ਹੈ ਤੇ ਉਹਨਾਂ ਦੀ ਤਾਂ ਸਭ ਨੂੰ ਬਰਾਬਰਤਾ ਦਾ ਅਧਿਕਾਰ
ਜੀ। ਤਾਂ
ਤੇ ਇਸੇ ਕਰਕੇ ਆਪਾਂ ਦੀ ਗੁਰੂ ਸਾਹਿਬ ਦੀ ਜਿਹੜੀ ਆ ਆਪਾਂ ਨਾਲ ਜਦੋਂ ਵੀ ਗੱਲ ਆਉਂਦੀ ਹੈ ਤੇ ਉਹਨਾਂ ਨੇ ਤਾਂ ਮਤਲਬ ਕਿਸੇ ਨੂੰ ਮਤਲਬ ਆਪਾਂ ਕਹੇ ਹੀ ਨਹੀਂ ਹੈ ਵੀ ਉਹਨਾਂ ਨੇ ਕਿਹਾ ਮਾਨਸ ਕੀ ਜਾਤ ਸਭ ਇੱਕ ਪਹਿਚਾਨ।
ਬਿਲਕੁਲ।
ਹਾਂਜੀ, ਤੁਸੀਂ ਕੁਛ ਕਹਿਣਾ ਚਾਹੁੰਦੇ ਸੀ?
ਨਹੀਂ ਸਰ, ਬਾਕੀ ਲਗਭਗ ਇਹਦੇ ਉੱਤੇ ਕਾਫੀ ਗੱਲ ਹੋ ਚੁੱਕੀ ਹੈ। ਇਸ ਮੁਤਲਕ ਕੋਈ ਹੋਰ ਤੁਹਾਡੀ ਪ੍ਰਤੀਕਿਰਿਆ ਹੋਵੇ?
ਪ੍ਰਤੀਕਿਰਿਆ ਤਾਂ ਬਸ ਹੈ ਵੀ ਆਪਣੇ ਜਿਹੜੇ ਦਰਸ਼ਕ ਨੇ, ਆਪਾਂ ਨੂੰ ਦੇਖਣ ਵਾਲੇ ਨੇ, ਸਰੋਤੇ ਹੈ, ਉਹ ਇੱਥੇ ਕਮੈਂਟ ਕਰਕੇ ਦੱਸ ਸਕਦੇ ਨੇ ਵੀ ਤੁਹਾਨੂੰ ਸਾਡਾ ਜਿਹੜਾ ਪ੍ਰੋਗਰਾਮ ਕਿੱਦਾਂ ਦਾ ਲੱਗਿਆ। ਬਾਕੀ ਮੇਰਾ ਇੱਕ ਆਪਣਾ ਥੋੜ੍ਹੀ ਪਰਸਨਲ ਵਿਲਿੰਗ ਹੈ ਵੀ ਡੇਰਿਆਂ ਦਾ ਵੀ ਪੰਜਾਬ ਦੇ ਵਿੱਚ, ਪੰਜਾਬ ਦੀ ਸਿਆਸਤ ਦੇ ਵਿੱਚ ਅੱਗੇ ਕੀ ਰੋਲ ਹੈ, ਠੀਕ ਹੈ, ਉਹਦੇ 'ਤੇ ਵੀ ਇੱਕ ਸਪੈਸੀਫਿਕ ਵੀਡੀਓ ਆਪਾਂ ਕਰਾਂਗੇ ਵੀ ਡੇਰਾਵਾਦ ਮਤਲਬ ਪ੍ਰਫੁੱਲਤ ਕਿਉਂ ਹੋ ਰਿਹਾ, ਠੀਕ ਹੈ, ਉਹਦੇ ਉੱਤੇ ਵੀ।
ਜੀ ਜੀ। ਜੀ ਬਿਲਕੁਲ।
ਤੇ ਅੱਗੇ ਇਹਨਾਂ ਦੇ ਇੱਕ ਰੀਜ਼ਨ ਹੈ ਤੇ ਉਹ ਵੀ ਆਪਾਂ ਫਾਈਂਡ ਆਊਟ ਕਰਨ ਦੀ ਕੋਸ਼ਿਸ਼ ਕਰਾਂਗੇ।
ਜੀ।
ਬਾਕੀ ਤਾਂ ਨਾਲ ਮੈਂ ਇਹੀ ਕਹੂੰਗਾ ਵੀ ਚਲੋ ਅੱਜ ਆਪਣੇ ਵੱਲੋਂ ਤੇ ਨੀਡਰ ਪੰਜਾਬ ਦੇ ਸਰੋਤਿਆਂ ਵੱਲੋਂ ਸਾਰਿਆਂ ਨੂੰ ਭਾਈ ਜਿਹੜੇ ਭਗਤ ਰਵਿਦਾਸ ਜੀ ਦੇ ਜਨਮ ਦਿਹਾੜੇ ਦੀਆਂ ਬਹੁਤ ਬਹੁਤ ਮੁਬਾਰਕਾਂ।
ਜੀ।
ਤੇ ਸਾਨੂੰ ਪ੍ਰਧਾਨ ਮੰਤਰੀ ਸਾਹਿਬ ਦੇ ਆਉਣ ਦੇ ਨਾਲ, ਠੀਕ ਹੈ, ਤੇ ਇਹਦੀ ਇੰਪੋਰਟੈਂਸ ਆਪਾਂ ਕਹਿੰਦੇ ਹੋਰ ਵੀ ਵੱਧ ਜਾਂਦੀ।
ਜੀ। ਤਾਂ ਬਹੁਤ ਬਹੁਤ ਤੁਹਾਡਾ ਧੰਨਵਾਦ ਡਾਕਟਰ ਸਾਹਿਬ, ਪ੍ਰੋਗਰਾਮ 'ਚ ਕੀਮਤੀ ਸਮਾਂ ਦਿੱਤਾ ਤੁਸੀਂ।
Thank you.
ਤਾਂ ਸਾਡੇ ਨਾਲ ਸਨ ਡਾਕਟਰ ਨਰਿੰਦਰ ਸਿੰਘ, ਜਿਨ੍ਹਾਂ ਨੇ ਇਸ ਵਿਸ਼ੇ ਉੱਤੇ ਡੂੰਘਾਈ ਨਾਲ ਚਰਚਾ ਕੀਤੀ ਕਿ ਆਖਰ ਕੀ ਕੁਝ ਖਾਸ ਰਹਿ ਸਕਦਾ ਹੈ, ਕਿਉਂਕਿ ਪਹਿਲੀ ਫੇਰੀ ਨਵੇਂ ਸਾਲ ਤੇ ਪ੍ਰਧਾਨ ਮੰਤਰੀ ਦੀ ਹੈ ਤੇ ਡੇਰੇ ਮੁਤਲਕ ਵੀ ਜਿਹੜਾ ਹਿਸਟਰੀ ਆ ਉਹ ਵੀ ਇਹਨਾਂ ਨੇ ਸਾਂਝੀ ਕੀਤੀ ਹੈ। ਪੰਜਾਬ ਦੀ ਸਿਆਸਤ ਵਿੱਚ ਇਸ ਡੇਰੇ ਦਾ ਕੀ ਯੋਗਦਾਨ ਹੈ ਜਾਂ ਕੀ ਰੋਲ ਹੈ, ਉਸ ਨੂੰ ਲੈ ਕੇ ਵੀ ਗੱਲਬਾਤ ਕੀਤੀ ਹੈ। ਉਮੀਦ ਕਰਦੇ ਹਾਂ ਦਰਸ਼ਕ ਪ੍ਰੋਗਰਾਮ ਪਸੰਦ ਕਰਨਗੇ ਤੇ ਆਪਣੀ ਪ੍ਰਤੀਕਿਰਿਆ ਵੀ ਸਾਡੇ ਨਾਲ ਸਾਂਝੀ ਕਰਨਗੇ। ਫਿਲਹਾਲ ਇੰਨਾ ਹੀ, ਦਿਓ ਇਜਾਜ਼ਤ, ਧੰਨਵਾਦ।